ਫਰੀਡਮ ਫਾਈਟਰ ਉੱਤਰਾਅਧਿਕਾਰੀ ਸੰਸਥਾ ਪਾਤੜਾਂ ਰਜਿਸਟਰਡ ਇੱਕ ਸੌ ਛਿਆਨਵੇਂ ਦੀ ਅੱਜ ਮੀਟਿੰਗ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਵਿਖੇ ਹੋਈ, ਜਿਸ ਵਿੱਚ ਉਚੇਚੇ ਤੌਰ ਤੇ ਜ਼ਿਲ੍ਹਾ ਪ੍ਰਧਾਨ ਜਗਦੀਪ ਸਿੰਘ ਧਨੇਠਾ, ਜ਼ਿਲ੍ਹਾ ਸਕੱਤਰ ਸੁਖਵਿੰਦਰ ਸਿੰਘ ਖੁਰਾਨਾ ਅਤੇ ਹੋਰ ਵੀ ਜਿਹੜੇ ਫਰੀਡਮ ਫਾਈਟਰ ਪਾਤੜਾਂ ਦੇ ਸੀ, ਉਹ ਸ਼ਾਮਲ ਹੋਏ ਹਨ। ਇਸ ਮੌਕੇ ਉਹਨਾਂ ਵੱਲੋਂ ਇੱਕ ਤਹਿਸੀਲਦਾਰ ਪਾਤੜਾਂ ਸਵਪਨਦੀਪ ਕੌਰ ਨੂੰ ਮੰਗ ਪੱਤਰ ਵੀ ਦਿੱਤਾ, ਜਿਸ ਵਿੱਚ ਲਿਖਿਆ ਕਿ ਐਸਡੀਐਮ ਦਫ਼ਤਰ ਦੇ ਅੱਗੇ ਜਿਹੜਾ ਉਹਨਾਂ ਵਾਸਤੇ ਇੱਕ ਨੀਂਹ ਪੱਥਰ ਲਗਾਇਆ ਗਿਆ ਹੈ ਫਰੀਡਮ ਫਾਈਟਰਾਂ ਦਾ, ਉਹਦਾ ਪਾਰਕ ਵਿੱਚ ਜਿਹੜੀ ਕਿ ਲੋਕ ਟਾਇਲ ਲਵਾਈ ਜਾਵੇ ਔਰ ਉਹਨੂੰ ਇੱਕ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਜਿੱਥੇ ਉਹ ਆਪਣਾ ਕੋਲ ਝੰਡਾ ਵੀ ਆਜ਼ਾਦੀ ਦੇ ਦਿਨ ਲਹਿਰਾ ਸਕਣ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਕਿਸ ਤਰ੍ਹਾਂ ਦਾ ਅੱਜ ਦੇ ਜਿਹੜੇ ਮੀਟਿੰਗ ਦੇ ਵਿੱਚ ਇਹਨਾਂ ਦਾ ਮੁੱਦੇ ਕੀ।
ਇਸ ਤਰ੍ਹਾਂ ਅਸੀਂ ਕਹਿੰਦੇ ਕਿ ਵੀ
ਪਾਤੜਾਂ ਦੇ ਐਸਡੀਐਮ ਦਫ਼ਤਰ ਪਹੁੰਚੇ ਹਾਂ, ਜਿੱਥੇ ਕਿ ਫਰੀਡਮ ਫਾਈਟਰ ਜਿਹੜੇ ਜੰਗੀ ਘੁਲਾਟੀਏ ਉਹਨਾਂ ਦੇ ਪਰਿਵਾਰਾਂ ਵੱਲੋਂ ਅੱਜ ਕੋਈ ਮੰਗ ਪੱਤਰ ਦਿੱਤਾ ਜਾਣਾ ਹੈ, ਕਿਉਂਕਿ ਪੰਦਰਾਂ ਅਗਸਤ ਆਉਣ ਵਾਲੀ ਹੈ। ਆਜ਼ਾਦੀ ਦਿਹਾੜੇ ਨੂੰ ਦੇਖਦੇ ਹੋਏ ਇਹਨਾਂ ਵੱਲੋਂ ਵੀ ਸਰਗਰਮੀਆਂ ਤੇਜ਼ ਕੀਤੀਆਂ ਜਾਂਦੀਆਂ ਹੈ, ਜਿੱਥੇ ਕਿ ਸਰਗਰਮੀ ਦੇ ਵਿੱਚ ਅੱਜ ਐਸਡੀਐਮ ਦਫ਼ਤਰ ਪਹੁੰਚੇ ਨੇ, ਕਿਉਂਕਿ ਮੀਟਿੰਗ ਕਰਨ ਤੋਂ ਉਪਰੰਤ ਇੱਥੇ ਅੱਜ ਪਹੁੰਚੇ ਨੇ। ਇਹ ਕੋਈ ਮੰਗ ਪੱਤਰ ਦੇਣਗੇ, ਅਸੀਂ ਗੱਲ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦਾ ਅੱਜ ਦਾ ਇਹਨਾਂ ਦਾ ਮੁੱਦਾ ਹੈ ਔਰ ਕੀ ਮੰਗ ਪੱਤਰ ਦੇਣ ਆਏ ਆ, ਕਿਉਂਕਿ ਇਹਨਾਂ ਕੋਲ ਸਮੇਂ-ਸਮੇਂ ਤੇ ਆਪਣੇ ਕੋਈ ਵੀ ਮੁੱਦੇ ਲੈਂਦੇ ਰਹਿੰਦੇ ਆ, ਜਿਵੇਂ ਕਿ ਇਹਨਾਂ ਨੇ ਫੋਟੋਆਂ ਵੀ ਐਸਡੀਐਮ ਦਫ਼ਤਰ ਦੇ ਵਿੱਚ ਲਵਾਈਆਂ ਹੈ ਔਰ ਜਿਹੜੀਆਂ ਕਿ ਇੱਕ ਹਾਲ ਕਮਰੇ ਦੇ ਵਿੱਚ ਵਧੀਆ ਸਜਾ ਕੇ ਲਗਾਈਆਂ ਹੋਈਆਂ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਬਚਿੱਤਰ ਸਿੰਘ ਢਿੱਲੋਂ, ਆਲ ਇੰਡੀਆ ਜਨਰਲ ਸਕੱਤਰ ਅਤੇ ਫਰੀਡਮ ਫਾਈਟਰ ਸੰਸਥਾ ਪਾਤੜਾਂ ਦਾ ਜਨਰਲ ਸਕੱਤਰ ਵੀ ਹਾਂ। ਅਤੇ ਅਸੀਂ ਸਰਕਾਰ ਨੂੰ ਇੱਕ ਪ੍ਰਸ਼ਨ ਪੁੱਛਣਾ ਚਾਹੁੰਦੇ ਹਾਂ ਕਿ ਵੀ ਸਿਰਫ ਅਸੀਂ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ ਨੂੰ ਹੀ ਸਾਨੂੰ ਚੇਤੇ ਕੀਤਾ ਜਾਂਦਾ ਆ। ਅਸੀਂ ਜਿਹੜੀ ਪਝੱਤਰਵੀਂ ਸਕੀਮ ਆਈ ਸੀ, ਉਦੋਂ ਆਜ਼ਾਦੀ ਘੁਲਾਟੀਆਂ ਦੀਆਂ ਹਰੇਕ ਜਗ੍ਹਾ 'ਤੇ ਯਾਦਗਾਰੀ ਪੱਥਰ ਬਣਾਏ ਗਏ, ਪਰ ਸਾਡੇ ਪਾਤੜਾਂ ਇਲਾਕੇ ਦੇ ਵਿੱਚ ਯਾਦਗਾਰੀ ਪੱਥਰ ਨਹੀਂ ਬਣਾਇਆ ਗਿਆ। ਅਤੇ ਅਸੀਂ ਮੈਂ ਇਸ ਸੰਬੰਧੀ ਪੱਤਰ ਡੀ ਸੀ ਦਫ਼ਤਰ, ਡਿਪਟੀ ਕਮਿਸ਼ਨਰ ਪਟਿਆਲਾ ਵੀ ਦੇ ਕੇ ਆਇਆ ਅਤੇ ਐਸ ਡੀ ਐਮ ਸਾਹਿਬ ਨੂੰ ਵੀ ਦਿੱਤਾ ਸੀ ਕਿ ਅਸੀਂ ਆਪਣੇ ਖਰਚੇ ਦੇ ਉੱਤੇ ਯਾਦਗਾਰੀ ਪੱਥਰ ਬਣਵਾ ਦਿੱਤਾ। ਪ੍ਰਸ਼ਾਸਨ ਨੂੰ ਅਸੀਂ ਪੱਤਰ ਲਿਖਿਆ ਸੀ, ਪ੍ਰਸ਼ਾਸਨ ਹੱਥ ਖੜ੍ਹੇ ਕਰ ਗਿਆ। ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਫੰਡ ਨਹੀਂ ਹੈਗਾ। ਅਸੀਂ ਆਪਣੇ ਖਰਚੇ 'ਤੇ ਯਾਦਗਾਰੀ ਪੱਥਰ ਬਣਵਾ ਲਿਆ, ਪਰ ਹੁਣ ਅਸੀਂ ਮੰਗ ਕਰਦੇ ਹਾਂ ਕਿ ਉੱਥੇ ਘੱਟੋ ਘੱਟ ਬਲੋਕ ਟਾਈਲਾਂ ਹੀ ਲਗਵਾਈਆਂ ਜਾਣ। ਬਲੋਕ ਟਾਈਲਾਂ ਦੇ ਸੰਬੰਧੀ ਵੀ ਮੈਂ ਦੋ ਤਿੰਨ ਵਾਰੀ ਪੱਤਰ ਐਸ ਡੀ ਐਮ ਸਾਹਿਬ ਨੂੰ ਵੀ ਦੇ ਚੁੱਕਾ ਹਾਂ ਅਤੇ ਪਟਿਆਲੇ ਵੀ ਦੇ ਚੁੱਕਾ ਹਾਂ ਡੀ ਸੀ ਸਾਹਿਬ ਨੂੰ, ਪਰ ਸਾਡੀ ਉਹ ਮੰਗ ਅਜੇ ਤੱਕ ਪੂਰੀ ਨਹੀਂ ਹੋਈ ਹੈਗੀ। ਅਤੇ ਅਸੀਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੀ ਉਹ ਬਲੋਕ ਸ ਟਾਈਲਾਂ ਸੰਬੰਧੀ ਮੰਗ ਪੂਰੀ ਕੀਤੀ ਜਾਵੇ। ਅਤੇ ਰਾਸ਼ਟਰ ਤਿਰੰਗੇ ਝੰਡੇ ਵਾਸਤੇ ਵੀ ਅਸੀਂ ਪੁੱਲ ਤਿਆਰ ਕੀਤਾ ਸੀ ਅਤੇ ਅਸੀਂ ਮੰਗ ਕਰਦੇ ਹਾਂ ਐਸ ਡੀ ਐਮ ਸਾਹਿਬ ਨੂੰ ਕਿ ਤਿਰੰਗਾ ਝੰਡਾ ਕਿਰਪਾ ਕਰਕੇ ਲਗਵਾਇਆ ਜਾਵੇ। ਅਤੇ ਇਹੀ ਸਾਡੀ ਮੰਗ ਹੈ ਜੀ ਫਰੀਡਮ ਫਾਈਟਰ ਸੰਸਥਾ ਦੀ ਕਿ ਸਿਰਫ ਸਾਨੂੰ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ ਨੂੰ ਹੀ ਯਾਦ ਨਾ ਕੀਤਾ ਜਾਵੇ। ਆਜ਼ਾਦੀ ਘੁਲਾਟੀਆਂ ਦੇ ਅਸੀਂ ਵਾਰਿਸ ਹਾਂ। ਸਾਡੀ ਮਤਲਬ ਕਿ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਕੇ ਉਹਨਾਂ ਦੀ ਮੰਗ ਪੂਰੀ ਕੀਤੀ ਜਾਵੇ।
ਕਿੱਥੇ ਲਵਾਇਆ ਪੱਥਰ ਜਿਹੜਾ ਤੁਸੀਂ ਇਹ ਯਾਦਗਾਰੀ ਪੱਥਰ?
ਅਸੀਂ ਇਹ ਯਾਦਗਾਰੀ ਪੱਥਰ ਸ ਪਾਤੜਾਂ ਇਲਾਕੇ ਦੇ ਪਿੰਡਾਂ ਦੇ ਅਤੇ ਪਾਤੜਾਂ ਸ਼ਹਿਰ ਦੇ ਜਿੰਨੇ ਵੀ ਆਜ਼ਾਦੀ ਘੁਲਾਟੀਏ ਹੋਏ ਆ, ਉਹਨਾਂ ਦਾ ਸ਼ਹੀਦ ਭਗਤ ਸਿੰਘ ਦੇ ਸਾਹਮਣੇ ਬਿਲਕੁਲ ਆਹ ਸਾਹਮਣੇ ਹੀ ਯਾਦਗਾਰੀ ਪੱਥਰ ਲਵਾਇਆ ਹੋਇਆ ਸੀ ਅਤੇ ਪਰ ਉੱਥੇ ਹਾਲਾਤ ਇਹ ਆ ਕਿ ਜੀ ਉੱਥੇ ਵੇਸਟ ਮਟੀਰੀਅਲ ਵੀ ਸਿੱਟਿਆ ਜਾਂਦਾ ਆ। ਪ੍ਰਸ਼ਾਸਨ ਨੇ ਸਾਡੀ ਹੈਲਪ ਤਾਂ ਕੀ ਕਰਨੀ ਸੀ ਕਿ ਵੀ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਪ੍ਰਸ਼ਾਸਨ ਤਾਂ ਹੱਥ ਖੜ੍ਹੇ ਕਰੀ ਬੈਠਾ ਕਿ ਸਾਡੇ ਕੋਲ ਫੰਡ ਹੀ ਨਹੀਂ ਹੈਗਾ। ਚਲੋ ਅਸੀਂ ਆਪਣੇ ਖਰਚੇ 'ਤੇ ਜੇ ਯਾਦਗਾਰੀ ਪੱਥਰ ਲਵਾ ਦਿੱਤਾ ਅਤੇ ਅਸੀਂ ਮੰਗ ਕਰਦੇ ਹਾਂ ਘੱਟੋ ਘੱਟ ਉੱਥੇ ਬਲੋਕ ਟਾਈਲਾਂ ਤਾਂ ਲਵਾਈਆਂ ਜਾਣ। ਬਲੋਕ ਟਾਈਲਾਂ ਵੀ ਨਹੀਂ ਪ੍ਰਸ਼ਾਸਨ ਲਵਾ ਰਿਹਾ ਔਰ ਉੱਥੇ ਇਹ ਹਾਲ ਆ। ਹੁਣ ਤੁਸੀਂ ਯਾਦਗਾਰੀ ਪੱਥਰ ਬਾਹਰ ਦੇਖ ਸਕਦੇ ਆ, ਉੱਥੇ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ, ਕੋਈ ਮਤਲਬ ਕਿ ਆਪਣੇ ਕੋਈ ਸਾਫ਼ ਸਫਾਈ ਦਾ ਧਿਆਨ ਨਹੀਂ ਹੈਗਾ। ਸ਼ਹੀਦ ਭਗਤ ਸਿੰਘ ਦੇ ਬੁੱਤ ਕੋਲ ਵੀ ਅਸੀਂ ਅੱਜ ਤੋਂ ਇੱਕ ਸਾਲ ਪਹਿਲਾਂ, ਤੁਸੀਂ ਮੈਂ ਰੋਕ ਸਾਹਿਬ, ਤੁਸੀਂ ਆਪ ਮੀਡੀਆ ਦੇ ਵਿੱਚ ਦਿਖਾਇਆ ਸੀ, ਅਸੀਂ ਬਹੁਤ ਬਹੁਤ ਤੁਹਾਡੇ ਧੰਨਵਾਦੀ ਹਾਂ ਉਸ ਟਾਈਮ ਦੇ, ਕਿ ਉੱਥੇ ਬਹੁਤ ਵੱਡਾ ਵੱਡਾ ਘਾਹ ਹੋਇਆ ਸੀ, ਅਸੀਂ ਆਪ ਆ ਕੇ ਘਾਹ ਦੀ ਸਫਾਈ ਕੀਤੀ ਸੀ, ਜਦ ਕਿ ਪ੍ਰਸ਼ਾਸਨ ਨੇ ਉਸ ਤੋਂ ਬਾਅਦ ਪ੍ਰਸ਼ਾਸਨ ਜਾਗਿਆ ਅਤੇ ਘਾਹ ਦੀ ਸਫਾਈ ਲਗਾਤਾਰ ਹੋਣ ਲੱਗੀ।
ਕਿਉਂਕਿ ਜੰਗੀ ਘੁਲਾਟੀਆਂ ਨੂੰ ਹਮੇਸ਼ਾ ਵੈਸੇ ਵੀ ਇਹਨਾਂ ਦਾ ਸਰਕਾਰ ਮਾਣ ਸਤਿਕਾਰ ਕਰਦੀ ਹੈ, ਪਰ ਜਿਹੜਾ ਇਹਨਾਂ ਦਾ ਮੰਗਾਂ ਹੈ ਉਹ ਨਹੀਂ ਸੁਣੀਆਂ ਜਾਂਦੀਆਂ। ਅੱਜ ਦੀ ਮੀਟਿੰਗ ਦੇ ਵਿੱਚ ਕੀ ਮੁੱਖ ਮੁੱਦਾ ਸੀਗਾ? ਤੁਸੀਂ ਅੱਜ ਇੱਥੇ ਇਹ ਜਿਹੜੇ ਜੰਗੀ ਘੁਲਾਟੀਏ ਸਾਰੇ ਵੱਡੀ ਪੱਧਰ 'ਤੇ ਪਹੁੰਚੇ ਹੋਏ ਨੇ ਔਰ ਕੀ ਮੰਗ ਪੱਤਰ ਅੱਜ ਲੈ ਕੇ ਆਏ ਹੋ?
ਅੱਜ ਸਾਡੇ ਵਿਚਕਾਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਧਨੇਠਾ ਸਾਹਿਬ ਪਹੁੰਚੇ ਨੇ ਵਿਸ਼ੇਸ਼ ਤੌਰ 'ਤੇ। ਅੱਜ ਇੱਥੇ ਚੋਣ ਵੀ ਕੀਤੀ ਗਈ ਅਤੇ ਭਗਵੰਤ ਸਿੰਘ ਮਾਨ ਸਰਕਾਰ ਜਦੋਂ ਦੀ ਬਣੀ ਹੈ, ਲਗਾਤਾਰ ਸਾਡੀ ਜਿਹੜੀ ਫਰੀਡਮ ਫਾਈਟਰ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਨੇ, ਜਿਹੜੇ ਵਾਰਸ ਨੇ ਉਹਨਾਂ ਦੇ, ਜਿਹੜੀ ਸਾਡੀ ਜ਼ਿਲ੍ਹੇ ਦੀ ਆਪਣੀ ਜਥੇਬੰਦੀ ਜਿਹੜੀ ਪੰਜਾਬ ਦੀ, ਉਹ ਲਗਾਤਾਰ ਭਗਵੰਤ ਮਾਨ ਦੇ ਨਾਲ ਸੰਪਰਕ ਕਰ ਰਹੀ ਹੈ ਔਰ ਲਗਾਤਾਰ ਤਿੰਨ ਸਾਢੇ ਤਿੰਨ ਸਾਲ ਹੋ ਗਏ ਨੇ, ਲਾਰਿਆਂ ਤੋਂ ਬਗੈਰ ਸਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੁਛ ਨਹੀਂ ਦਿੱਤਾ। ਜੇ ਇਹੋ ਹੀ ਹਾਲਾਤ ਰਹੇ ਤਾਂ ਜਿਹੜੇ ਵਾਰਸ ਨੇ ਫਰੀਡਮ ਫਾਈਟਰਾਂ ਦੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਵਿੱਢਣ ਨੂੰ ਉਹਨਾਂ ਨੂੰ ਮਜਬੂਰ ਹੋਣਾ ਪਏਗਾ।
ਕਿਉਂਕਿ ਸਰਕਾਰ ਇਸ ਵਾਰ ਜਿਹੜਾ ਸਭ ਤੋਂ ਵੱਡਾ ਮੁੱਦਾ ਲੈ ਕੇ ਆਈ ਸੀਗੀ ਕਿ ਫਰੀਡਮ ਫਾਈਟਰ ਜਿਹੜੇ ਕਿ ਜੰਗੀ ਘੁਲਾਟੀਏ ਜਾਂ ਸ਼ਹੀਦਾਂ ਦੇ ਨਾਮ 'ਤੇ ਸਰਕਾਰ ਬਣੀ ਸੀਗੀ, ਇਸ ਵਾਰ ਜਿਹੜੀ ਕਿ ਭਗਵੰਤ ਮਾਨ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਕੀ ਤੁਹਾਡੀਆਂ ਮੰਗਾਂ ਕੀ ਤੁਹਾਡੀਆਂ ਮੰਗਾਂ ਹੁਣ ਇਸ ਵਕਤ ਜਿਹੜੀਆਂ ਤੁਸੀਂ ਕੀ ਮੰਗਾਂ ਲੈ ਕੇ ਆਏ ਹੋ, ਅੱਜ ਕੀ ਮੰਗ ਪੱਤਰ ਦੇਣ ਆਏ ਹੋ, ਕਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਰੁਝੇਵੇਂ ਹੋਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਲਣਗੇ?
ਮੈਂ ਜਗਦੀਪ ਸਿੰਘ ਧਨੇਠਾ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਸਾਡੀ ਜਥੇਬੰਦੀ ਸੰਸਥਾ ਰਜਿਸਟਰਡ ਇੱਕ ਸੌ ਛਿਆਨਵੇਂ, ਜਿਹੜਾ ਕਿ ਅਸੀਂ ਮਾਣ ਕਰਦੇ ਤੇ ਪਹਿਲਾਂ ਭਗ ਭਗਵੰਤ ਸਿੰਘ ਮਾਨ 'ਤੇ ਕਿ ਉਹ ਸ਼ਹੀਦ ਭਗਤ ਸਿੰਘ ਦੇ ਸਹੁੰ ਖਾ ਕੇ ਆਏ ਤੇ ਉੱਥੇ ਮੱਥੇ 'ਤੇ ਮਿੱਟੀ ਲਾ ਕੇ ਆਏ ਤੇ ਵੀ ਅਸੀਂ ਆਜ਼ਾਦੀ ਘੁਲਾਟੀਆਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ, ਪਰ ਦੂਜੀਆਂ ਸਰਕਾਰਾਂ ਨਾਲੋਂ ਵੀ ਨਿਕੰਮੇ ਨਿਕਲੇ। ਸਾਨੂੰ ਅੱਜ ਤੱਕ ਮੀਟਿੰਗ ਦਾ ਟਾਈਮ ਵੀ ਨਹੀਂ ਦੇ ਸਕੇ, ਕਿਉਂਕਿ ਜਦ ਅਸੀਂ ਕਿਤੇ ਧਰਨਾ ਲਾਉਂਦੇ ਹਾਂ, ਧਰਨਾ ਉਠਾ ਕੇ ਸਾਨੂੰ ਮੀਟਿੰਗ ਦਾ ਟਾਈਮ ਦਿੱਤਾ ਜਾਂਦਾ ਅਤੇ ਫਿਰ ਅਣਗੌਲਿਆਂ ਕੀਤਾ ਜਾਂਦਾ। ਹੁਣ ਵੀ ਸਾਡੀ ਲੁਧਿਆਣੇ ਸੁਨਾਮ ਧਰਨਾ ਸੀਗਾ, ਹੁਣ ਅੱਠ ਤਰੀਕ ਦਾ ਟਾਈਮ ਦਿੱਤਾ ਭਗਵੰਤ ਮਾਨ ਦੀ ਮੀਟਿੰਗ ਨਾਲ। ਜੇ ਨਾ ਸਾਡੀ ਕੋਈ ਮੀਟਿੰਗ ਦਾ ਹੱਲ ਹੋਇਆ ਤਾਂ ਅਸੀਂ ਗਿਆ ਆਉਣ ਵਾਲੀ ਗਿਆਰਾਂ ਤਰੀਕ ਨੂੰ ਕੋਈ ਨਵਾਂ ਤੈਅ ਕਰਾਂਗੇ ਆਪਣੀ ਜਥੇਬੰਦੀ ਨਾਲ ਜੋੜ ਕੇ, ਕਿਉਂਕਿ ਸਾਡੇ ਸਾਰੇ ਪੰਜਾਬ 'ਚ ਹੀ, ਸਾਰੇ ਜ਼ਿਲ੍ਹਿਆਂ 'ਚ ਹੀ ਜਥੇਬੰਦੀ ਆ। ਅਸੀਂ ਆਸ ਰੱਖਦੇ ਤੇ ਇਹਨਾਂ ਤੋਂ ਵੀ ਕੁਛ ਕਰਨਗੇ। ਇੱਥੇ ਕੀ ਜਿਵੇਂ ਹੁਣ ਅਸੀਂ ਅੱਜ ਪਾਤੜਾਂ ਆਏ, ਸਾਡੀ ਜਿਹੜੀ ਸੰਸਥਾ ਪਾਤੜਾਂ ਵਾਲੀ, ਇਹਨਾਂ ਨੇ ਸਮਾਰਕ ਬੋਰਡ ਵੀ ਲਾਇਆ ਅਤੇ ਫੋਟੋਆਂ ਵੀ ਲਾਈਆਂ ਨੇ। ਉਹ ਆਪਦੇ ਫੰਡ 'ਤੇ ਲਾਈਆਂ ਨੇ, ਆਪਦੇ ਬਲਬੂਤੇ 'ਤੇ ਲਾਈਆਂ ਨੇ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਸਾਡੇ ਲਾਏ ਨੇ ਸਮਾਰਕ ਬੋਰਡ, ਉੱਥੇ ਟਾਇਲ ਵਗੈਰਾ ਲਾਈ ਜਾਵੇ, ਉਹਨੂੰ ਸਫਾਈ ਕੀਤਾ ਜਾਵੇ, ਝੰਡੇ ਦੀ ਵੀ ਰਸਮ ਨੂੰ ਪੈਪ ਲਾਇਆ ਜਾਵੇ, ਕੋਈ ਵੀ ਉਹ ਕਰਿਆ ਜਾਵੇ। ਜਿਹੜਾ ਕਿ ਝੰਡਾ ਅਸੀਂ ਉਹਦੀ ਬੇਅਬਦੀ ਨਹੀਂ ਆਉਣ ਦੇਵਾਂਗੇ। ਉਹ ਜਿਵੇਂ ਪੰਦਰਾਂ ਅਗਸਤ ਛੱਬੀ ਜਨਵਰੀ ਨੂੰ ਝੰਡਾ ਲਾਉਣ ਆਇਆ ਕਰੂਗੀ ਸਾਡੀ ਟੀਮ ਅਤੇ ਲੈ ਜਾਇਆ ਕਰੂਗੀ ਆਪਦੇ ਨਾਲ ਦੂਸਰੇ ਦਿਨ, ਵੀ ਉਹਦੀ ਬੇਅਬਦੀ ਨਹੀਂ ਹੋਣ ਦੇਵਾਂਗੇ ਅਸੀਂ। ਇਹ ਕਹਿੰਦਾ ਹੋਇਆ ਖਿਮਾ ਦਾ।
ਕਿਉਂਕਿ ਫਰੀਡਮ ਫਾਈਟਰ ਹੈ, ਜਿੱਥੇ ਕਿ ਦੇਸ਼ ਨੂੰ ਕੁਰਬਾਨੀਆਂ ਦੇਣ ਵਾਲੀਆਂ ਜਿਹੜੀਆਂ ਸੀਗੇ ਫਰੀਡਮ ਫਾਈਟਰ, ਜੰਗੀ ਘੁਲਾਟੀਏ ਔਰ ਸ਼ਹੀਦੀ ਪ੍ਰਾਪਤ ਕਰਨ ਵਾਲੇ ਜਿਹੜੇ ਪਰਿਵਾਰਾਂ ਦੇ ਵਿੱਚੋਂ ਇਹ ਨੇ, ਇਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਕਿ ਅਣਗੌਲਿਆ ਕੀਤਾ ਗਿਆ ਹੈ ਇਹਨਾਂ ਨੂੰ। ਜਿਹੜੀ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਮੁੱਖ ਮੁੱਦਾ ਇਹ ਸੀਗਾ ਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਹੀ ਇਹ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਕਿ ਸ਼ਹੀਦਾਂ ਦੇ ਨਾਮ 'ਤੇ ਕਾਫੀ ਵੱਡੇ ਵੱਡੇ ਵਾਅਦੇ ਵੀ ਕੀਤੇ ਗਏ ਸਨ ਔਰ ਜਿਹੜੇ ਵਾਅਦੇ ਉਹ ਹੁਣ ਇਸ ਵਕਤ ਇਹ ਕਹਿੰਦੇ ਵੀ ਭੁੱਲਦੇ ਜਾ ਰਹੇ ਆ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸੁਖਵਿੰਦਰ ਸਿੰਘ ਖੁਰਾਨਾ, ਜਨਰਲ ਸੈਕਟਰੀ ਪਟਿਆਲਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਵੀ ਸਾਡੇ ਬਜ਼ੁਰਗਾਂ ਦੀ ਯਾਦ ਵਿੱਚ ਤਹਿਸੀਲ ਕੰਪਲੈਕਸ ਹੋਵੇ, ਜ਼ਿਲ੍ਹਾ ਕਮੇਟੀਆਂ ਹੋਣ, ਜ਼ਿਲ੍ਹਾ ਹਾਲ ਹੋਣ, ਕਿਤੇ ਵੀ ਯਾਦਗਾਰ ਹਾਲ ਸਾਨੂੰ ਬਣਾ ਕੇ ਦਿੱਤੇ ਜਾਣ। ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੇ ਬਜ਼ੁਰਗਾਂ ਦੀ ਉਹਨਾਂ ਦੀ ਕੁਰਬਾਨੀ ਨੂੰ ਜਾਇਆ ਨਾ ਜਾਣ ਦਿੱਤਾ ਜਾਵੇ। ਇਹ ਲੋਕ ਬੁੱਤਾਂ ਨੂੰ ਪੂਜਦੇ ਨੇ, ਜਿਉਂਦਿਆਂ ਨੂੰ ਕੋਈ ਨਹੀਂ ਪੁੱਛਦਾ। ਜਿਉਂਦੇ ਫਰੀਡਮ ਫਾਈਟਰ ਸਾਡੇ ਪੰਜਾਬ ਦੇ ਵਿੱਚ ਸਿਰਫ ਗਿਣਵੇਂ ਚੁਣਵੇਂ ਹੀ ਰਹਿ ਗਏ ਨੇ, ਕੋਈ ਦਸ ਪੰਦਰਾਂ ਹੋਣਗੇ, ਤਾਂ ਸਾਰੇ ਹੀ ਹੁਣ ਮਤਲਬ ਸਵਰਗਵਾਸ ਹੋ ਗਏ ਨੇ। ਉਸ ਤੋਂ ਬਾਅਦ ਇਹਨਾਂ ਨੂੰ ਕੋਈ ਮਿਲ ਕੇ ਉਹਨਾਂ ਦੀ ਸਿਹਤ ਦਾ ਹਾਲ ਜਾਣਨ ਤੋਂ ਬਜ਼ੁਰਗਾਂ ਦੀ ਕੋਈ ਦੇਖ ਰੇਖ ਵਾਸਤੇ ਕੋਈ ਮਾਲੀ ਸਹਾਇਤਾ ਮਿਲ ਸਕੇ, ਉਹਨਾਂ ਨੂੰ ਮਕਾਨ ਮਿਲ ਸਕੇ, ਕੋਈ ਛੱਤ, ਕਈਆਂ ਦੀਆਂ ਕੱਚੇ ਘਰ ਨੇ ਹਜੇ, ਉਹਨਾਂ ਦੀ ਸਾਰ ਨਹੀਂ ਸਰਕਾਰ ਲੈਂਦੀ। ਤਾਂ ਇਹ ਸਰਕਾਰਾਂ ਆਉਂਦੀਆਂ ਨੇ, ਉਹਨਾਂ ਦੇ ਆਜ਼ਾਦੀ ਦੇ ਜਿਹੜੇ ਪਰਵਾਨੇ ਨੇ ਉਹਨਾਂ ਨੂੰ ਯਾਦ ਕਰਕੇ ਵੀ ਅਸੀਂ ਆਜ਼ਾਦੀ ਘੁਲਾਟੀਆਂ ਦੇ ਮਤਲਬ ਵਾਰਸ ਹਾਂ ਜਾਂ ਆਹ ਕਰਦੇ ਹਾਂ, ਉਹ ਕਰਦੇ ਹਾਂ, ਕੁਛ ਵੀ ਨਹੀਂ ਸਰਕਾਰਾਂ ਕਰਦੀਆਂ। ਤਾਂ ਅਸੀਂ ਇਹ ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਤਾਂ ਖਟਕੜ ਕਲਾਂ ਭਗਵੰਤ ਸਿੰਘ ਮਾਨ ਨੇ ਸਹੁੰ ਖਾਧੀ ਸੀ ਵੀ ਅਸੀਂ ਇਹਨਾਂ ਆਜ਼ਾਦੀ ਮਤਲਬ ਪਰਵਾਨਿਆਂ ਨੂੰ ਯਾਦ ਕਰਿਆ ਕਰਾਂਗੇ, ਉਹ ਕਰਾਂਗੇ। ਅੱਜ ਤੱਕ ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਸਾਨੂੰ ਮਤਲਬ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਨੂੰ ਇੱਕ ਮਤਲਬ ਵੀ ਟਾਈਮ ਹੀ ਨਹੀਂ ਦੇ ਸਕਦੇ ਵੀ ਅਸੀਂ ਮੁਲਾਕਾਤ ਹੀ ਕਰ ਲਈਏ ਉਹਨਾਂ ਨਾਲ, ਕੋਈ ਮੀਟਿੰਗ ਕਰ ਲਈਏ, ਇਹਨਾਂ ਦੀਆਂ ਦੁੱਖ ਤਕਲੀਫਾਂ ਪੁੱਛ ਲਈਏ, ਉਹ ਇਹਨਾਂ ਕੋਲ ਟਾਈਮ ਹੀ ਨਹੀਂ ਹੈਗਾ। ਬੁੱਤਾਂ ਨੂੰ ਪੂਜਣਗੇ, ਉਹਨਾਂ ਨੂੰ ਸਲਾਮ ਕਰਨਗੇ, ਜਿਉਂਦਿਆਂ ਨੂੰ ਪੁੱਛਦੇ ਨਹੀਂ ਹੈਗੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਬਜ਼ੁਰਗਾਂ ਦੀ ਯਾਦ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਯਾਦਗਾਰ ਹਾਲ ਬਣਾਇਆ ਜਾਵੇ, ਜਿੱਥੇ ਉਹ ਪਰਿਵਾਰ ਆਪਣੇ ਬਹਿ ਕੇ ਆਪਣੇ ਮੀਟਿੰਗ ਕਰ ਸਕਣ, ਕੋਈ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਣ, ਪ੍ਰਸ਼ਾਸਨ ਨਾਲ ਮੀਟਿੰਗ ਕਰ ਸਕਣ ਜਾਂ ਗੈਲਰੀ ਜਿਵੇਂ ਫੋਟੋਆਂ ਲੱਗੀਆਂ ਨੇ ਲਾ ਕੇ ਆਪਣੀ ਯਾਦ ਤਾਜ਼ਾ ਕਰ ਸਕਣ, ਆਪਣੇ ਬਜ਼ੁਰਗਾਂ ਦੀ ਉਹਨਾਂ ਨੂੰ ਯਾਦ ਕਰ ਸਕਣ। ਇੰਨਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਿਉਂਕਿ ਕਿਉਂਕਿ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਮਿੱਟੀ ਖਟਕੜ ਕਲਾਂ ਦੀ ਮੱਥੇ ਨੂੰ ਲਾ ਕੇ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਇੱਕ ਪੀਲੀਆਂ ਪੱਗਾਂ ਬੰਨ੍ਹ ਕੇ ਸਰਕਾਰ ਨੇ ਇੱਕ ਬਹੁਤ ਵੱਡਾ ਜੋਸ਼ ਖਰੋਸ਼ ਦੇ ਵਿੱਚ ਨਾਅਰਾ ਲਾਇਆ ਸੀਗਾ। ਉਹ ਸ਼ਹੀਦਾਂ ਦਾ ਨਾਅਰਾ ਜਿਹੜਾ ਇਸ ਵਕਤ ਕਹਿੰਦੇ ਵੀ ਸਾਨੂੰ ਯਾਦ ਨਹੀਂ ਕੀਤਾ ਜਾ ਰਿਹਾ। ਸ਼ਹੀਦਾਂ ਦੇ ਪਰਿਵਾਰ ਕਹਿ ਰਹੇ ਨੇ ਜਿਹੜੇ ਕਿ ਫਰੀਡਮ ਫਾਈਟਰ ਨੇ, ਔਰ ਉਹਨਾਂ ਵੱਲੋਂ ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤੇ ਗਏ ਨੇ। ਇਸ ਵਕਤ ਜਿਹੜੇ ਕਿ ਐਸਡੀਐਮ ਦਫ਼ਤਰ ਵਿੱਚ ਪਹੁੰਚੇ ਨੇ। ਅਸੀਂ ਇਸ ਵਕਤ ਦਾ ਜਿਹੜਾ ਤੁਹਾਨੂੰ ਇਹਨਾਂ ਦਾ ਮੰਗ ਪੱਤਰ ਦਾ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਕਿ ਇਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਮੰਗਾਂ ਸਰਕਾਰ ਪ੍ਰਵਾਨ ਕਰੇਗੀ ਜਾਂ ਇਹ ਫਰੀਡਮ ਫਾਈਟਰ ਐਸੇ ਤਰ੍ਹਾਂ ਹੀ ਦੁਬਾਰੇ ਫਿਰ ਚੱਕਰ ਕੱਟਦੇ ਰਹਿਣਗੇ।
ਇਹਨਾਂ ਵੱਲੋਂ ਇਹ ਮੰਗ ਰੱਖੀ ਗਈ ਕਿ ਬਾਹਰ ਆਪਣੇ ਜਿਹੜੇ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਫਰੀਡਮ ਦੇ ਲੜਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਉਹਨਾਂ ਦੀ ਇੱਕ ਯਾਦਗਾਰ ਬਣਾਈ ਆ ਆਪਾਂ। ਗੈਲਰੀ ਵੀ ਇਹਨਾਂ ਵੱਲੋਂ ਵੀ ਬਣਵਾਈ ਗਈ ਆ। ਬਾਹਰ ਵੀ ਇੱਕ ਪੱਥਰ ਲਗਾਇਆ ਗਿਆ ਜਿਹਦੇ ਉੱਤੇ ਇਹਨਾਂ ਦੀ ਸਾਰੀ ਡਿਟੇਲ ਦਿੱਤੀ ਗਈ ਆ ਅਤੇ ਉਹਦੇ ਵਿੱਚ ਇੰਟਰਲੋਕ ਟਾਈਲਸ ਔਰ ਬਾਕੀ ਮੇਨਟੇਨੈਂਸ ਔਰ ਇੱਕ ਜਿਹੜਾ ਹੈਗਾ ਰਾਸ਼ਟਰੀ ਝੰਡਾ ਉਹ ਲਗਾਉਣ ਵਾਸਤੇ ਪੋਲ ਦੀ ਮੰਗ ਕੀਤੀ ਗਈ ਹੈ, ਜਿਹੜੀ ਬਿਲਕੁਲ ਪ੍ਰਾਇਓਰਿਟੀ 'ਤੇ ਆਪਾਂ ਪੂਰੀ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਇਹ ਸਨ ਜਿਹੜੇ ਕਿ ਤਹਿਸੀਲਦਾਰ ਜਿਨ੍ਹਾਂ ਵਿਸ਼ਵਾਸ ਦਵਾਇਆ ਹੈ ਕਿ ਇਸ ਵਕਤ ਜਿਹੜਾ ਕਿ ਇਹਨਾਂ ਦੀਆਂ ਡਿਮਾਂਡ ਹੈ, ਮੰਗਾਂ ਹੈ, ਕਿਉਂਕਿ ਉਹ ਪੂਰੀਆਂ ਕੀਤੀਆਂ ਜਾਣਗੀਆਂ। ਹੁਣ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈ ਜਿਹੜੇ ਫਰੀਡਮ ਫਾਈਟਰ ਇੱਥੇ ਆਏ ਪਹੁੰਚੇ ਨੇ।